ਛਿੱਕਾਂ ਜ਼ੁਕਾਮ ਵਾਰ-ਵਾਰ ਹੋ ਰਿਹਾ, ਹੁਣ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਵਾਸਤੇ ਇੱਕ ਪੱਕਾ ਜਿਹੜਾ ਹੱਲ ਫਾਰਮੂਲਾ ਲੈ ਕੇ ਆ ਗਏ ਹਾਂ। ਇਹਦੇ ਨਾਲ ਤੁਸੀਂ ਆਪਣੀ ਪੁਰਾਣੀ ਬਿਮਾਰੀ ਨੂੰ ਬਿਲਕੁਲ ਜੜ੍ਹ ਤੋਂ ਠੀਕ ਕਰ ਦਿਓ। ਛਿੱਕਾਂ, ਜ਼ੁਕਾਮ, ਨਜ਼ਲਾ ਅੰਦਰ ਗਿਰਦਾ, ਆਪਾਂ ਕਹਿੰਦੇ ਜਦੋਂ ਨਜ਼ਲਾ ਅੰਦਰ ਗਿਰਦਾ, ਰੇਸ਼ਾ ਸਾਡਾ ਅੰਦਰ ਗਿਰਦਾ, ਤਾਂ ਅਗਰ ਫੇਫੜਿਆਂ ਨੂੰ ਚਲਿਆ ਜਾਵੇ ਤਾਂ ਸਾਹ ਦੀ ਬਿਮਾਰੀ ਖੜ੍ਹੀ ਹੋ ਜਾਂਦੀ ਆ, ਰੈਸਪੀਰੇਟਰੀ ਟਰੈਕ ਨਾਲ ਸੰਬੰਧਿਤ ਪ੍ਰੋਬਲਮਾਂ ਖੜ੍ਹੀਆਂ ਹੋ ਜਾਂਦੀਆਂ ਨੇ। ਜੇ ਰੇਸ਼ਾ ਆਪਣਾ ਕੰਨਾਂ 'ਤੇ ਪੈ ਜਾਂਦਾ, ਕਈ ਵਾਰੀ ਕੰਨ ਕਈਆਂ ਨੂੰ ਉੱਚਾ ਸੁਣਨ ਲੱਗ ਜਾਂਦਾ, ਕੰਨਾਂ 'ਚੋਂ ਸਾਂ ਸਾਂ ਦੀ ਆਵਾਜ਼ ਆਉਣ ਲੱਗ ਜਾਂਦੀ ਆ। ਕਈ ਵਾਰੀ ਦੰਦ ਜੜ੍ਹ ਖਰਾਬ ਹੋਣ ਲੱਗ ਜਾਂਦੇ ਨੇ, ਕਈ ਵਾਰੀ ਹੇਅਰ ਫਾਲ ਹੋਣ ਲੱਗ ਜਾਂਦੇ ਨੇ ਰੇਸ਼ੇ ਕਰਕੇ। ਸੋ ਕਈਆਂ ਦੇ ਵਾਲ ਸਫੇਦ ਹੋਣ ਲੱਗ ਜਾਂਦੇ ਨੇ। ਸੋ ਇਹ ਰੇਸ਼ੇ ਦਾ ਇੱਕ ਪੱਕਾ ਇਲਾਜ, ਬਿਲਕੁਲ ਸਾਡਾ ਅਜਮਾਇਆ ਜਾਂਚਿਆ ਪਰਖਿਆ ਇੱਕ ਫਾਰਮੂਲਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਚਾਹਣਾ ਇਹਦੇ ਵਾਸਤੇ ਉਹਨਾਂ ਸਾਰਿਆਂ ਤੋਂ ਜਿਨ੍ਹਾਂ ਨੇ ਇਹਨੂੰ ਆਰਡਰ ਕਰਿਆ ਹੋਇਆ। ਸੋ ਕਾਫੀ ਸਾਡੇ ਜਿਹੜੇ ਆਰਡਰ ਨੇ ਰੁਕੇ ਹੋਏ ਨੇ, ਆਊਟ ਆਫ ਸਟਾਕ ਸੀ ਇਹ, ਤੇ ਜਿੰਨੇ ਤੁਹਾਡੇ ਮਹਾਰਾਜ ਦੀ ਕਿਰਪਾ ਨਾਲ ਆਰਡਰ ਆ ਰਹੇ ਨੇ, ਬਹੁਤ ਤੁਸੀਂ ਪਿਆਰ ਦੇ ਰਹੇ ਹੋ। ਜਿਨ੍ਹਾਂ ਨੇ ਪਿਛਲੇ ਸਰਦੀਆਂ ਦੇ ਵਿੱਚ ਇਹਨੂੰ ਵਰਤਿਆ ਸੀ, ਬਹੁਤ ਤੁਸੀਂ ਇਹਨੂੰ ਰਿਪੀਟ ਕਰ ਰਹੇ ਹੋ। ਤੁਸੀਂ ਚਾਹੁੰਦੇ ਹੋ ਵੀ ਸਾਡੇ ਬੱਚਿਆਂ ਦਾ ਇਲਾਜ ਹੋ ਜਾਏ, ਤੁਸੀਂ ਆਰਡਰ ਕਰਿਆ ਵੀ ਆ ਸਾਨੂੰ ਇਹ, ਉਹਨਾਂ ਤੋਂ ਮਾਫੀ ਚਾਹੁੰਦਾ ਕਿਉਂਕਿ ਉਹਨਾਂ ਕੋਲੇ ਆਰਡਰ ਸਾਡੇ ਲੇਟ ਪਹੁੰਚ ਰਹੇ ਨੇ। ਸੋ ਇਹ ਥੋੜ੍ਹੀ ਜਿਹੀ ਵੇਟ ਕਰੋ ਤੁਸੀਂ, ਕਿਉਂਕਿ ਇਹ ਸਟਾਕ ਦੇ ਵਿੱਚ ਸਾਡੇ ਨਹੀਂ ਇਸ ਟਾਈਮ, ਕਿ ਜਿਨ੍ਹਾਂ ਨੇ ਪਹਿਲਾਂ ਵਰਤਿਆ ਸੀ ਉਹਨਾਂ ਨੂੰ ਪਤਾ ਵੀ ਇਹ ਕੀ ਚੀਜ਼ ਆ ਤੇ ਕੀ ਇਹਨਾਂ ਨੇ ਲਾਭ ਦਿੱਤਾ। ਸੋ ਉਹਨਾਂ ਕੋਲੇ ਜਲਦੀ ਪਹੁੰਚ ਜੂ, ਤੁਹਾਡੇ ਕੋਲ ਸਾਰਿਆਂ ਕੋਲੇ ਜਿਨ੍ਹਾਂ ਨੇ ਆਰਡਰ ਕਰਿਆ ਸੀ। ਸੋ ਇਹ ਕੰਬੋ ਤੁਹਾਨੂੰ ਜਲਦੀ ਮਿਲ ਜੂਗਾ ਤੇ ਹੁਣ ਸਟਾਕ ਦੇ ਵਿੱਚ ਆਪਾਂ ਕਰ ਲਿਆ, ਇਹਨੂੰ ਬਣਾ ਲਿਆ। ਸੋ ਇਹ ਕਿਉਂਕਿ ਆਰਡਰ ਜ਼ਿਆਦਾ ਹੋਣ ਕਰਕੇ ਪਿਛਲੇ ਵਾਰੀ ਵਾਲੇ ਰਿਪੀਟ ਆਰਡਰ ਸੀ, ਸੋ ਇਹ ਜਲਦੀ ਜਲਦੀ ਖਤਮ ਹੋ ਜਾਂਦਾ, ਜਲਦੀ ਬਣ ਜਾਂਦਾ, ਕਿਉਂਕਿ ਫਰੈਸ਼ ਹੀ ਬਣਦਾ ਹਰ ਵਾਰੀ ਇਹ। ਸੋ ਬਸ ਥੋੜ੍ਹੀ ਜਿਹੀ ਵੇਟ ਕਰਿਓ, ਜਲਦੀ ਪਹੁੰਚ ਜੂਗਾ। ਇਹ ਫਾਰਮੂਲਾ ਜੋ ਕਿ ਅਸੀਂ ਬਹੁਤ ਲੰਬੇ ਟਾਈਮ ਤੋਂ ਇਹਨੂੰ ਵਰਤ ਰਹੇ ਹਾਂ ਆਪਣੀ ਪ੍ਰੈਕਟਿਸ ਦੇ, ਮੇਰੇ ਪਿਤਾ ਜੀ ਮੇਰੇ ਦਿੰਦੇ ਸੀ, ਸੋ ਅਸੀਂ ਵੀ ਆਪਣੇ ਮਰੀਜ਼ਾਂ ਨੂੰ ਸੋ ਹਰ ਸਾਲ ਜਿਹੜੇ ਸਰਦੀਆਂ ਦੇ ਵਿੱਚ ਕੀ ਖਾ ਲੈਂਦੇ ਨੇ ਵੀ ਸਾਡੇ ਬੱਚੇ ਵੀ ਠੀਕ ਰਹਿਣ, ਅਸੀਂ ਵੀ ਠੀਕ ਰਹੀਏ। ਸੋ ਇਹ ਅਲਰਜੀ ਹਰ ਕੇਸਰ ਪਾਕ ਗ੍ਰੈਨੂਅਲ ਹੁੰਦੇ ਨੇ ਇਹ, ਤੇ ਹਲਦੀ ਦਾ ਜੋ ਆ ਇਹ ਇਹ ਹਲਦੀ ਤੋਂ ਐਡਵਾਂਸ ਤਰੀਕੇ ਨਾਲ ਤਿਆਰ ਕਰਿਆ ਜਾਂਦਾ। ਇਹਦੇ ਨਾਲ ਤੁਹਾਨੂੰ ਦਵਾਂਗੇ ਇੱਕ ਅਸੀਂ ਨੱਕ 'ਚ ਪਾਉਣ ਵਾਸਤੇ ਨੱਸਿਆ ਅਤੇ ਇੱਕ ਦਵਾਂਗੇ ਹੋਰ ਇਹਦੇ ਨਾਲ। ਇਹ ਪੂਰਾ ਕੰਬੋ ਪੈਕੇਜ ਹੈ। ਇਹ ਕੰਬੋ ਤੁਹਾਡੇ ਕੋਲੇ ਬਹੁਤ ਵਾਜਬ ਰੇਟ 'ਤੇ ਪਹੁੰਚ ਜਾਂਦਾ, ਓਨਲੀ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਪਹੁੰਚ ਜਾਂਦਾ। ਇੱਥੋਂ ਆ ਕੇ ਲਓਗੇ ਗਿਆਰਾਂ ਸੌ ਰੁਪਏ ਦਾ। ਚਲੋ ਹੁਣ ਬਹੁਤੀ ਆਪਾਂ ਗੱਲ ਨਾ ਕਰੀਏ ਆਪਣੇ ਪ੍ਰੋਡਕਟ ਦੀ। ਇਹਨੂੰ ਜਿਹੜਾ ਵਰਤ ਲਿਆ, ਪੁਰਾਣਾ ਰੇਸ਼ਾ ਜ਼ੁਕਾਮ ਆ, ਜਿਨ੍ਹਾਂ ਨੂੰ ਛਿੱਕਾਂ ਵਾਰ-ਵਾਰ ਹੁੰਦੀਆਂ ਨੇ, ਅਲਰਜੀ ਵਾਰ-ਵਾਰ ਹੋ ਜਾਂਦੀ ਆ, ਕਦੇ ਡਸਟ ਤੋਂ, ਕਦੇ ਧੂਏ ਤੋਂ, ਛੋਟੀ ਛੋਟੀ ਚੀਜ਼ ਤੋਂ ਅਲਰਜੀ ਹੋ ਜਾਂਦੀ ਆ, ਜਾਂ ਹੁਣ ਮੌਸਮ ਚੇਂਜ ਹੋ ਰਿਹਾ, ਅਕਤੂਬਰ ਨਵੰਬਰ ਚੱਲਦਾ, ਇੱਥੇ ਆ ਕੇ ਹੋ ਜਾਂਦੀ ਆ ਮੌਸਮ 'ਚ ਧੂਏ ਤੋਂ, ਜਾਂ ਅੱਗੇ ਜਦੋਂ ਫਸਲ ਕੱਟਦੀ ਆ, ਕਣਕ ਕੱਟਦੀ ਆ ਅਪ੍ਰੈਲ ਦੇ ਵਿੱਚ, ਉਦੋਂ ਕਈਆਂ ਨੂੰ ਅਲਰਜੀ ਹੁੰਦੀ ਆ। ਸੋ ਅਲਰਜੀ ਤੋਂ ਤੁਸੀਂ ਬਿਲਕੁਲ ਰਾਹਤ ਪਾਉਣ ਵਾਸਤੇ ਇਹਨੂੰ ਹੁਣ ਤੁਸੀਂ ਸਰਦੀ ਸਰਦੀ ਇਹਦਾ ਸੇਵਨ ਕਰੋ, ਇਹਨੂੰ ਮੰਗਾ ਕੇ ਜਾਂ ਇੱਥੋਂ ਆ ਕੇ ਤੁਸੀਂ ਲੈ ਲਓ। ਪੱਕੇ ਇਲਾਜ ਵਾਸਤੇ ਜਿਹੜੇ ਆਪਣਾ ਚਾਹੁੰਦੇ ਨੇ ਪੱਕਾ ਇਲਾਜ ਕਰਨਾ, ਉਹ ਇਹਨੂੰ ਸ਼ੁਰੂ ਕਰਨ। ਜਿਨ੍ਹਾਂ ਨੇ ਚਾਹੁੰਦੇ ਨੇ ਜਿਹੜੇ ਵੀ ਅਸੀਂ ਪੰਜ ਦਸ ਦਿਨ ਖਾਈਏ, ਪੰਦਰਾਂ ਵੀਹ ਦਿਨ ਖਾਈਏ, ਬਸ ਗੋਲੀ ਵਾਂਗੂ ਵੀ ਉਦੋਂ ਬਾਅਦ ਬੰਦ ਕਰ ਦਈਏ, ਉਹਨਾਂ ਵਾਸਤੇ ਨਹੀਂ ਹੈਗਾ ਇਹ।
ਇਹ ਸਿਰਫ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਆਪਣਾ ਪੱਕਾ ਇਲਾਜ ਕਰਨਾ ਜਾਂ ਆਪਣੇ ਬੱਚਿਆਂ ਦਾ ਪੱਕਾ ਇਲਾਜ ਕਰਨਾ, ਵੀ ਬੱਚਿਆਂ ਦੇ ਅੱਗੇ ਜਾ ਕੇ ਉਹਨਾਂ ਦੇ ਵਾਲ ਚਿੱਟੇ ਨਾ ਹੋਣ, ਰੇਸ਼ੇ ਦੀ ਬਿਮਾਰੀ ਨੂੰ ਬਿਲਕੁਲ ਜੜ੍ਹ ਤੋਂ ਠੀਕ ਕਰਨਾ ਚਾਹੁੰਦੇ ਆ ਜਿਹੜੇ, ਉਹ ਇਹਨੂੰ ਮੰਗਵਾ ਸਕਦੇ ਨੇ ਜਾਂ ਇੱਥੋਂ ਆ ਕੇ ਲੈ ਸਕਦੇ ਆ। ਇਹ ਸਿਰਫ ਇੱਥੇ ਧੂਰੀ ਅਗਰ ਤੁਸੀਂ ਮੈਨੂੰ ਮਿਲਣਾ ਹੋਵੇ, ਐਤਵਾਰ, ਸੋਮਵਾਰ, ਸ਼ੁੱਕਰਵਾਰ ਗਿਆਰਾਂ ਤੋਂ ਚਾਰ ਵਜੇ ਤੱਕ ਕਾਲ ਕਰਕੇ ਆ ਸਕਦੇ ਹੋ। ਅਗਰ ਤੁਸੀਂ ਮੰਗਵਾਉਣਾ ਹੋਵੇ ਤਾਂ ਦਿੱਤੇ ਗਏ ਨੰਬਰ ਦੇ ਉੱਪਰ ਤੁਸੀਂ ਆਰਡਰ ਕਰੋਗੇ, ਅਲਰਜੀ ਲਿਖ ਦਿਓ, ਅਲਰਜੀ ਕੰਬੋ ਪੈਕ ਲਿਖ ਦਿਓ, ਇਹ ਤੁਹਾਡੇ ਘਰ ਪਹੁੰਚ ਜਾਊਗਾ। ਆ ਦਿੱਤੇ ਗਏ ਨੰਬਰ ਦੇ ਉੱਪਰ ਤੁਸੀਂ ਐਡਰੈਸ ਭੇਜ ਦਿਓ ਆਪਣਾ WhatsApp ਦੇ ਉੱਪਰ, ਤੇ ਪੇਮੈਂਟ ਤੁਹਾਨੂੰ ਆਨਲਾਈਨ ਪਹਿਲਾਂ ਕਰਨੀ ਪੈਣੀ ਆ, ਬਾਅਦ ਦੇ ਵਿੱਚ ਅਸੀਂ ਭੇਜਦੇ ਹਾਂ। ਸਾਡਾ ਸੀ ਓ ਡੀ ਵਾਲਾ ਸਿਸਟਮ ਨਹੀਂ ਹੈਗਾ, ਕਿਉਂਕਿ ਉਹਦੇ ਵਿੱਚ ਹੋਰ ਵਾਧੂ ਦੇ ਖਰਚੇ ਪੈ ਜਾਂਦੇ ਨੇ, ਉਹ ਵੀ ਤੁਹਾਡੇ 'ਤੇ ਹੀ ਪੈਣੇ ਨੇ ਫਿਰ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਤੁਹਾਡੇ 'ਤੇ ਬਾਹਲਾ ਬੋਝ ਪਵੇ। ਇਸ ਕਰਕੇ ਤੁਸੀਂ ਇਹਨੂੰ ਆਰਡਰ ਕਰੋ, ਆਪਣੀ ਬਿਮਾਰੀ ਤੋਂ ਬਿਲਕੁਲ ਰਾਹਤ ਪਾਓ। ਹੁਣ ਰੇਸ਼ੇ ਕਰਕੇ ਕਈਆਂ ਦਾ ਨੱਕ ਦਾ ਮਾਸ ਵੱਧ ਜਾਂਦਾ, ਕਈਆਂ ਦੀ ਨੱਕ ਦੀ ਹੱਡੀ ਵੱਧ ਜਾਂਦੀ ਆ, ਫਿਰ ਕਈ ਵਾਰੀ ਉਹਦਾ ਆਪਰੇਸ਼ਨ ਕਰਵਾ ਲੈਂਦੇ ਆਪਾਂ, ਆਪਰੇਸ਼ਨ ਕਰਾਉਣ ਤੋਂ ਬਾਅਦ ਦੁਬਾਰਾ ਫਿਰ ਮਾਸ ਵੱਧ ਜਾਂਦਾ, ਫਿਰ ਹੱਡੀ ਵੱਧ ਜਾਂਦੀ ਆ। ਇੰਨਾ ਚਿਰ ਉਹ ਕਾਰਨ ਨਹੀਂ ਠੀਕ ਕਰਦੇ ਨਾ। ਨੱਕ ਦੀ ਹੱਡੀ ਵਧਣ ਦਾ, ਨੱਕ ਦਾ ਮਾਸ ਵਧਣ ਦਾ ਜ਼ਿਆਦਾਤਰ ਨੜਿਨਵੇਂ ਪਰਸੈਂਟ ਕਾਰਨ ਸਾਡਾ ਰੇਸ਼ਾ, ਰੇਸ਼ਾ ਜਿਹੜਾ ਜ਼ੁਕਾਮ ਸਾਨੂੰ ਹੁੰਦਾ, ਵਾਰ-ਵਾਰ ਹੁੰਦਾ, ਵਾਰ-ਵਾਰ ਹੁੰਦਾ, ਉਹਦੇ ਕਰਕੇ ਇਹ ਚੀਜ਼ਾਂ ਹੁੰਦੀਆਂ ਨੇ। ਸੋ ਸਾਨੂੰ ਜੜ੍ਹ ਦਾ ਇਲਾਜ ਕਰਨਾ ਚਾਹੀਦਾ, ਨਾ ਕਿ ਸਾਹਮਣੇ ਆਪਾਂ ਮਿੱਟੀ ਪਾਤੀ, ਪਾਣੀ ਹੋਇਆ, ਚਿੱਕੜ ਹੋਇਆ, ਮਿੱਟੀ ਪਾਤੀ, ਉਹਦਾ ਕੋਈ ਇਲਾਜ ਨਹੀਂ ਹੋਇਆ ਨਾ। ਇਹਦਾ ਜੜ੍ਹ ਦਾ ਇਲਾਜ ਕਰੋਗੇ ਤੁਸੀਂ ਇਹਦੇ ਨਾਲ। ਬਹੁਤ ਮਰੀਜ਼ ਆ ਕੇ ਦੱਸਦੇ ਨੇ ਵੀ ਅਸੀਂ ਗੋਲੀ ਲੈ ਲਈ, ਸਾਡਾ ਜ਼ੁਕਾਮ ਠੀਕ ਹੋ ਜਾਂਦਾ, ਦੁਬਾਰਾ ਫੇਰ ਸਾਨੂੰ ਪ੍ਰੋਬਲਮ ਹੋ ਜਾਂਦੀ ਹੈ, ਫਿਰ ਗੋਲੀ ਲੈਣੀ ਪੈਂਦੀ ਹੈ। ਬੱਚਿਆਂ ਨੂੰ ਅਲਰਜੀ ਵਾਰ-ਵਾਰ, ਫਿਰ ਜਦੋਂ ਛਿੱਕਾਂ ਜ਼ੁਕਾਮ ਰਹਿੰਦਾ ਲੰਬਾ ਟਾਈਮ, ਫਿਰ ਆਪਣਾ ਜਿਹੜਾ ਰੇਸ਼ਾ ਨਜ਼ਲਾ ਅੰਦਰ ਗਿਰਨ ਲੱਗ ਜਾਂਦਾ। ਜਦੋਂ ਨਜ਼ਲਾ ਅੰਦਰ ਗਿਰਨ ਲੱਗ ਗਿਆ, ਫਿਰ ਫੇਫੜਿਆਂ ਨੂੰ ਪ੍ਰਭਾਵਿਤ ਕਰਦਾ, ਫਿਰ ਸਾਹ ਨਾਲ ਸੰਬੰਧਿਤ ਪ੍ਰੋਬਲਮਾਂ ਹੋ ਜਾਂਦੀਆਂ ਨੇ, ਫਿਰ ਖਾਂਸੀ ਰਹੂਗੀ, ਬਲਗਮ ਰਹੂਗੀ, ਫਿਰ ਫੇਫੜਿਆਂ ਵੱਲ ਨੂੰ ਕਈ ਬੱਚਿਆਂ ਨੂੰ ਅਲਰਜੀਕ asthma ਹੋ ਜਾਂਦਾ, ਫਿਰ ਪੰਪ ਲੱਗ ਜਾਂਦੇ ਨੇ, ਲੰਬੇ ਟਾਈਮ ਦਾ ਰੋਗ ਬਣ ਜਾਂਦਾ। ਸੋ ਇਹਨਾਂ ਤੋਂ ਸਾਰੀ ਚੀਜ਼ਾਂ ਤੋਂ ਤੁਸੀਂ ਇਹਦੇ ਨਾਲ ਬਚ ਸਕਦੇ ਹੋ। ਇਹ ਸਾਡਾ ਇੱਕ ਨਿਚੋੜ ਜਿਹਾ ਕੱਢਿਆ ਫਾਰਮੂਲਾ ਪਰੰਪਰਾਗਤ ਜਿਹੜਾ ਇਹ ਚੱਲਿਆ ਆਉਂਦਾ ਸਾਡਾ, ਬਹੁਤ ਇਹਦੇ ਪਿੱਛੇ ਸਾਡੀ ਰਿਸਰਚ ਹੈ, ਐਡਵਾਂਸ ਜਿਹਾ ਫਾਰਮੂਲਾ ਇਹ। ਬਿਲਕੁਲ ਤੁਹਾਡੀ ਬਿਮਾਰੀ ਨੂੰ ਆਪਾਂ ਜੜ੍ਹ ਤੋਂ ਠੀਕ ਕਰਾਂਗੇ। ਤੇ ਇਸ ਵਾਰ ਤੁਸੀਂ ਹੁਣ ਸਿਆਲ ਸਾਲੇ ਨੂੰ ਖਾਣਾ। ਬਾਕੀ ਜਿਨ੍ਹਾਂ ਨੇ ਐਮਰਜੈਂਸੀ, ਜਿਵੇਂ ਹੁਣ ਕਦੇ ਮੰਨ ਲਓ ਜ਼ੁਕਾਮ ਹੋ ਗਿਆ, ਉਹਦੇ ਵਾਸਤੇ ਕੋਈ ਲੰਬੀ ਚੌੜੀ ਦਵਾਈਆਂ ਖਾਣ ਦੀ ਲੋੜ ਨਹੀਂ ਹੁੰਦੀ। ਜਿਹਨੂੰ ਮੌਕੇ 'ਤੇ ਹੁਣ ਜਿਵੇਂ ਠੰਡ ਲੱਗ ਗਈ ਥੋੜ੍ਹੀ ਬਹੁਤੀ, ਠੰਡਾ ਗਰਮ ਹੋ ਗਿਆ, ਜ਼ੁਕਾਮ ਹੋ ਜਾਂਦਾ, comon cold ਜਿਹਨੂੰ ਕਹਿੰਦੇ ਆ, ਉਹ ਤੋਂ ਰਾਹਤ ਪਾਉਣ ਵਾਸਤੇ ਐਮਰਜੈਂਸੀ ਤੁਸੀਂ ਕੀ ਕਰਨਾ, ਅੱਧਾ ਚਮਚ ਹਲਦੀ ਦਾ ਲੈਣਾ, ਵੱਡਿਆਂ ਵਾਸਤੇ ਅਡਲਟ ਡੋਜ਼ ਹੈ, ਅੱਧਾ ਚਮਚ ਹਲਦੀ ਦਾ, ਇੱਕ ਦੋ ਚਮਚ ਸ਼ੱਕਰ ਦੇ, ਕੱਪ ਦੁੱਧ ਦਾ, ਉਹਦੇ ਵਿੱਚ ਪਾ ਕੇ ਹਲਦੀ ਨੂੰ ਅੱਧਾ ਚਮਚ, ਦੋ ਚਮਚ ਸ਼ੱਕਰ ਜਾਂ ਇੱਕ ਚਮਚ ਸ਼ੱਕਰ ਪਾ ਕੇ ਉਹਨੂੰ ਤੁਸੀਂ ਫੈਂਟ ਲੈਣਾ, ਉਹਨੂੰ ਗਰਮ ਗਰਮ ਪੀ ਲੈਣਾ। ਰਾਤ ਨੂੰ ਸੌਣ ਲੱਗੇ ਇਹਦਾ ਸੇਵਨ ਕਰੋ। ਤੁਹਾਡਾ ਨੱਕ ਵਗਦਾ, ਛਿੱਕਾਂ ਨੇ ਇੱਕਦਮ ਤੁਹਾਨੂੰ ਠੰਡ 'ਚ ਮਤਲਬ ਠੰਡ ਲੱਗ ਕੇ ਜਾਂ ਜ਼ੁਕਾਮ ਹੋ ਗਿਆ, comon cold ਜਿਹਨੂੰ ਕਹਿੰਦੇ ਆ, ਉਹ ਤੋਂ ਰਾਹਤ ਮਿਲ ਜਾਂਦੀ ਆ। ਇਹ ਐਮਰਜੈਂਸੀ ਡੋਜ਼ ਆ, ਇਹ ਨਹੀਂ ਹੈਗਾ ਵੀ ਤੁਸੀਂ ਅੱਧਾ ਅੱਧਾ ਚਮਚ ਹਲਦੀ ਪਾ ਕੇ ਹਰ ਰੋਜ਼ ਲਈ ਜਾਓ ਫਿਰ ਤੁਹਾਨੂੰ ਗਰਮੈਸ਼ ਕਰੋ। ਇਹ ਕਦੇ ਕਦੇ ਲੈਣ ਵਾਸਤੇ ਐਮਰਜੈਂਸੀ ਆ। ਪੱਕੇ ਇਲਾਜ ਵਾਸਤੇ ਤੁਸੀਂ ਆ ਸਾਡੇ ਵਾਲਾ ਫਾਰਮੂਲਾ ਵਰਤ ਸਕਦੇ ਹੋ। ਲਾਈਕ ਸ਼ੇਅਰ ਕਰ ਦਿਓ, ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ।